ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਬਈ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਜੀ। ਦੋ ਬਈ ਸੂਈਆਂ ਸਵਾਈਆਂ ਤੇ ਇੱਕ ਬਈ ਗੱਬਣ ਵਹਿੜ ਆਈ। ਆਓ ਪੁੱਛ ਲੈਂਦੇ ਬਾਈ ਤੁਹਾਡੇ ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਈ।
ਹੋ ਠੀਕ ਹੋ? ਵਧੀਆ ਬਾਈ।
ਹਾਂ ਵੀ ਵਧੀਆ।
ਨਾਮ ਤੇ ਐਡਰੈਸ ਬੋਲ।
ਨਾਮ ਕਾਲਾ, ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਨੇੜੇ ਪਿੰਡ ਬਾਈ?
ਆਪ ਭਦੌੜ ਦੇ ਤੇ ਵਧਾਤਾਂ ਦੇ ਵਿਚਾਲੇ ਘਰ ਆਪਣਾ।
ਠੀਕ ਆ ਬਾਈ, ਤੇ ਮੋਬਾਈਲ ਨੰਬਰ ਬੋਲ।
ਅਠਾਨਵੇਂ ਸੱਤ ਬਹੱਤਰ ਛਿਹੱਤਰ ਤਿੰਨ ਚਾਲੀ।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ ਜੀ। ਪਿੰਡ ਬਾਈ ਭਦੌੜ ਆ, ਜੇ ਬਰਨਾਲੇ ਤੋਂ ਬਾਜੇ ਖਾਨੇ ਨੂੰ ਜਾਣਾ ਹੋਵੇ ਉਹ ਰੋਡ ਦੇ ਬਿਲਕੁਲ ਉੱਪਰ ਹੀ ਰਹਿ ਜਾਂਦਾ ਪਿੰਡ ਭਦੌੜ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂਈ ਹੈ?
ਇਹ ਪਹਿਲੇ ਪਲੂਣ ਬੱਚੀ ਸੂਈ ਹੋਈ ਬਈ।
ਕਦੋਂ ਸੂਈ ਹੈ ਵੀਰੇ?
ਇਹਨੂੰ ਹੋ ਗਿਆ ਹੋਣਾ ਹਫ਼ਤਾ ਕੁ ਡਾਕਟਰ ਸੂਈ ਨੂੰ।
ਬੱਚਾ ਕੀ ਹੈ ਵੀਰੇ ਮਗਰ?
ਇਹਦੇ ਮਗਰ ਬੱਚਾ ਹੈ।
ਬੱਚਾ ਬਾਈ, ਠੀਕ ਆ।
ਹੂੰ।
ਤੇ ਕਿੰਨੇ ਕੁ ਦੁੱਧ ਦੇ ਆ ਹੁਣ ਬਾਈ?
ਦੁੱਧ ਹੁਣ ਹੈਗਾ ਦਸ ਕਿਲੋ ਦੁੱਧ ਦੇ ਦੂ ਬਾਰਾਂ ਤੇਰਾਂ ਕਿਲੋ।
ਨੈਟ ਤਿਆਰ ਆ? ਠੀਕ ਆ, ਭਾਵੇਂ ਦੋ ਡੰਗ ਚੋਲੇ।
ਹਾਂ, ਦੋ ਡੰਗ ਚੋ ਕੇ ਆਪਦਾ ਫੇਰ ਲੈ ਕੇ ਜਾਵੇ।
ਆਰਡਰ ਬੜਾ ਚੰਗਾ, ਥਣ ਕਮਾਲ ਦਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ। ਖੋਲ ਦੇ ਬਈ, ਤੋੜ ਕੇ ਦਿਖਾ ਦੇ। ਰੰਗ ਰੂਪ ਚੰਗਾ। ਜਰਸੀ ਹੈ ਕਿ ਐਚ ਐਫ ਆ ਬਾਈ? ਇਹ ਮਿਕਸ ਜਾ?
ਇਹ ਹਰ ਹਰ ਸੇ ਨਸਲ ਚ ਆ ਜਾਂਦੇ ਆ ਡਾਕਟਰ।
ਹਾਂ, ਕਿਹੜੀ ਚ?
ਹਰ ਹਰ ਨਸਲ ਨਹੀਂ ਹੁੰਦੀ, ਉਹ ਚ ਆ ਜਾਂਦੀ।
ਐਰ ਸ਼ਹਿਰ ਚ?
ਹਾਂ, ਐ
ਐਰ ਸ਼ਹਿਰ ਚ, ਠੀਕ ਹੈ। ਫੇਸ ਬੜਾ ਚੰਗਾ, ਕੁਆਲਿਟੀ ਚੰਗੀ ਆ ਬਾਈ, ਤੇ ਥਣ ਵਗੈਰਾ ਚੰਗਾ, ਰੰਗ ਰੂਪ ਚੰਗਾ। ਵੱਡੀ ਗੱਲ ਗਰਮੀ ਬਿਲਕੁਲ ਨਹੀਂ ਮੰਨਦੀ, ਤੇ ਫੈਂਟ ਆ ਜਿਹੜੀ ਕਰਮ ਵਾਲੀ ਦੀ ਫੁੱਲ ਚੰਗੀ ਆ। ਚਵਾਈ ਚੂਈ ਕਿਵੇਂ ਆ ਬਾਈ?
ਚਵਾਈ ਤਾਂ ਰੂਮ ਵਰਗੇ ਬਈ, ਜਵਾਕ ਚੋਈ ਜਾਵੇ।
ਠੀਕ ਆ ਬਾਈ, ਤੇ ਮੁੱਲ ਕੀ ਆ ਭਰਾ ਇਹਦਾ?
ਮੁੱਲ ਇਹਦਾ ਫੋਨ ਤੇ ਹੀ ਕਰਾਂ ਡਾਕਟਰ।
ਜਾਇਜ਼ ਹੋਊਗਾ?
ਹਾਂ, ਜਾ ਹੀ ਕਰਾਂ ਵੀ, ਲੈਣ ਦੇਣ ਵਾਲੀ ਕਰਾਂ।
ਠੀਕ ਆ, ਮੁੱਲ ਆ ਜਿਹੜਾ ਬਾਈ ਇਹਦਾ ਫੋਨ ਤੇ ਹੋਊਗਾ। ਮੁੱਲ ਆ ਜਿਹੜਾ ਬੈਡ ਦੇ ਹਿਸਾਬ ਨਾਲ ਬਾਈ ਕਹਿੰਦਾ ਆਪਾਂ ਜਾਇਜ਼ ਹੀ ਰੱਖਾਂਗੇ। ਪਹਿਲਾਂ ਹੀ ਮੁੱਲ ਬਾਈ ਦੇ ਜਾਇਜ਼ ਹੀ ਹੁੰਦੇ ਆ। ਬਾਈ ਹਰ ਵਾਰੀ ਜਿਹੜੇ ਮੁੱਲ ਆ ਫੋਨ ਤੇ ਹੀ ਰੱਖਦਾ, ਇਹ ਮੁੱਲ ਜਮਾਂ ਜਾਇਜ਼ ਕਰਦਾ। ਥਣ ਬਹੁਤ ਚੰਗਾ, ਚਵਾਈ ਚੂਈ ਬਾਈ ਕਹਿੰਦਾ ਓਕੇ, ਆਪਾਂ ਦੇ ਜਵਾਕ ਚੋਲੇ, ਤੇ ਬਰੀਡ ਚੰਗੀ ਆ, ਹਰ ਸ਼ਹਿਰ ਚ ਅਟੈਚਮੈਂਟ ਆ ਇਹਦੀ। ਅੱਗੇ ਵੀਰੇ ਦੋ ਨੰਬਰ ਜਰਸੀ ਆ ਇਹ,
ਹਾਂ, ਸਾਹੀਵਾਲ ਦੇ ਚ ਆ ਗਈ ਇਹ।
ਸਾਹੀਵਾਲ ਤੇ ਜਰਸੀ ਦਾ ਕ੍ਰਾਸ ਆ ਨਾ।
ਹਾਂ ਹਾਂ,
ਤੇ ਕਿਹੜਾ ਸੂਆ ਬਾਈ ਇਹ?
ਇਹ ਪਲੂਣ ਹੀ ਸੂਈ ਵੀ ਆ ਡਾਕਟਰ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਹਫਤਾ ਹੋ ਗਿਆ ਸੂਈ ਨੂੰ।
ਬੱਚਾ ਕੀ ਹੈ ਬਾਈ?
ਮਗਰ ਇਹਦੇ ਵੀ ਬੱਚਾ ਹੀ ਆ।
ਠੀਕ ਆ ਬਾਈ, ਤੇ ਕਿੰਨਾ ਕੁ ਦੁੱਧ ਵੱਧ ਤਿਆਰ ਆ ਹੁਣ?
ਇਹਦੇ ਥੱਲੇ ਹੈਗਾ ਡਾਕਟਰ ਨੌ ਕਿਲੋ।
ਚਵਾਈ ਕਿਵੇਂ ਆ ਬਾਈ?
ਚਵਾਈ ਤਾਂ ਰੂਹ ਵਰਗੇ ਬਸ, ਜਵਾਕ ਵੀ ਠੰਡੀ ਸੀਲ ਆ, ਕੁਛ ਨਹੀਂ ਕਹਿੰਦੀ, ਕੁਛ ਨਹੀਂ ਕਹਿੰਦੀ, ਐਂ ਪਈ ਆਪਾਂ ਨੂੰ ਠੰਡੀ ਸੀਲ ਆ।
ਥਣ ਬਹੁਤ ਚੰਗਾ ਹਨਾ। ਹਾਂ ਲੈ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਠੰਡੀ ਸੀਲ ਆ। ਖੋਲ ਦੇ ਬਈ, ਤੋੜ ਕੇ ਦਿਖਾ ਦੇ। ਜਾਤ ਬਰੀਡ ਫੁੱਲ ਚੰਗੀ ਆ, ਆਰਡਰ ਚੰਗਾ, ਥਣ ਥੁਣ ਚੰਗਾ ਲੱਗਿਆ, ਕੱਦ ਵਿੱਡ ਠੀਕ ਆ, ਜਾਤ ਬਰੀਡ ਫੁੱਲ ਚੰਗੀ ਆ। ਵੱਡੀ ਗੱਲ ਬਈ ਗਰਮੀ ਦਾ ਮੌਸਮ ਆ, ਗਰਮੀ 'ਚ ਫੁੱਲ ਕਾਮਯਾਬ ਆ ਕਰਨਾ, ਕਿਉਂ ਗਰਮੀ ਬਿਲਕੁਲ ਨਹੀਂ ਮੰਨਦੀਆਂ। ਫੈਂਟ ਆ ਜਿਹੜੀ ਕਰਮ ਵਾਲੀ ਦੀ ਚੰਗੀ ਆਊਗੀ ਬਈ। ਤੋਰਾ ਤਾਰਾ ਚੰਗਾ, ਚੰਗੀ ਆ ਬੜ ਸੁਨੱਖੀ ਆ। ਤੇ ਮੁੱਲ ਇਹਦਾ ਵੀ ਫੋਨ ਤੇ ਜਾਇਜ਼ ਹੀ ਹੋਊ ਵੀਰੇ?
ਇਹਦਾ ਵੀ ਫੋਨ ਤੇ ਹੀ ਕਰਾਂ ਬਈ। ਹਾਂ।
ਠੀਕ ਆ, ਮੁੱਲ ਇਹਦਾ ਵੀ ਫੋਨ ਤੇ ਹੋ ਜੂ ਬਾਈ। ਮੁੱਲ ਆ ਜਿਹੜਾ ਬਿਲਕੁਲ ਵੈੜ ਦੇ ਹਿਸਾਬ ਨਾਲ ਬਾਈ ਕਹਿੰਦਾ ਜਾਇਜ਼ ਹੀ ਰੱਖਾਂਗੇ। ਰੰਗ ਰੂਪ ਚੰਗਾ, ਕਲਰ ਕੁਲਰ ਬਹੁਤ ਚੰਗਾ, ਥਣ ਬੜਾ ਚੰਗਾ, ਬਾਕੀ ਠੰਡੀ ਆ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕਹਿੰਦੀ ਕਰਮ ਵਾਲੀ ਕੁਛ ਨਹੀਂ ਬਾਈ।
ਅੱਗੇ ਭਰਾ ਤਿੰਨ ਨੰਬਰ ਕੱਚੀ ਆ ਬਈ ਇਹ?
ਹਾਂ, ਇਹ ਕੱਚੀ ਆ ਡਾਕਟਰ ਸਾਹਿਬ, ਲੌਦੀ ਇੱਕੇ ਦਮ ਦੀ ਆ, ਦਿਨਾਂ ਦੀ ਲਾ ਲੈਂਦੀ ਆ।
ਕਿਹੜਾ ਸੂਆ ਵੀਰੇ ਇਹ?
ਇਹ ਦੂਜਾ ਸੂਆ ਸੂੰਦੀ ਆ ਡਾਕਟਰ।
ਕਿੰਨੇ ਦਿਨ ਲੈਂਦੀ ਆ?
ਇਹ ਦਸ ਕੁ ਦਾ ਲਊਗਾ, ਲਾਉਣ ਲੱਗਦਾ ਇਹ ਲਾਓ ਇੱਕੇ ਦਮ ਹੀ ਆ, ਦੋ ਤਿੰਨ ਦਿਨਾਂ ਚ ਭਰਿਆ ਹੁੰਦੀ ਆ।
ਅੱਛਾ,
ਉਹ ਕਹਿੰਦੇ ਕਿਹਦੇ ਲੈਤੀ ਆ।
ਠੀਕ ਆ। ਆਰਡਰ ਬੜਾ ਚੰਗਾ, ਥਣ ਬੜਾ ਚੰਗਾ ਬਈ। ਕੱਚੀ ਕੱਚੀ ਆ ਹਜੇ। ਢਿੱਲਾਂ ਦੇਖੋ, ਢਿੱਲਾਂ ਦਿਖਾ ਦੇ ਕਾਲੇ ਖਿੱਚ ਕੇ ਮਾੜਾ ਲੇਵਾ।
ਆ ਢਿੱਲ ਤਾਂ ਬਹੁਤ
ਢਿੱਲ ਬਹੁਤ ਪਈ ਆ ਲੈ ਬਈ, ਸਹੀ ਗੱਲ ਆ।
ਦੁੱਧ ਪੱਚੀ ਛੱਬੀ ਲੀਟਰ ਚ ਹੋਇਆ ਡਾਕਟਰ ਉਹਨਾਂ ਦਾ ਪਹਿਲੇ ਸੂਏ।
ਅੱਛਾ, ਕੱਦ ਬਾਈ ਫੁੱਲ ਆ ਤੇ ਪਿੱਠ ਪੁੜਾ ਚੌੜਾ ਚੂੜਾ ਬਹੁਤ ਚੰਗੀ ਆ ਬੜ ਲਾਉਂਦੀ ਬਾਈ ਕਹਿੰਦਾ ਦੁੱਧ ਜਿਹੜਾ ਮੌਕੇ ਤੇ ਆ।
ਹੂੰ
ਖੋਲ ਦੇ ਮੜੀ, ਤੋੜ ਕੇ ਦਿਖਾ ਦਈਏ। ਫੁੱਲ ਕੱਦ ਦਾ, ਰੰਗ ਰੂਪ ਚੰਗਾ, ਥਣ ਬੜਾ ਚੰਗਾ, ਪੂਰੀ ਵਿੱਥੀ ਤੇ ਥਣ, ਬਲ ਬੁਲ ਬਹੁਤ ਦਿਖਾਉਂਦੀ ਆ ਬਾਈ। ਸਾਰੀਆਂ ਬਲ ਢਿੱਲਾਂ ਕੱਢ ਲੈਣੀਆਂ ਨੇੜੇ ਜਾ ਕੇ ਇਹਨੇ। ਫੇਸ ਜਿਹੜੀ ਬਿਊਟੀ ਆ ਫੇਸ ਦੀ ਬਹੁਤ ਚੰਗੀ ਆ, ਦੇਖ ਬੋਦੀ ਬਾਦੀ ਬਹੁਤ ਚੰਗੀ ਆ, ਸਨੱਖਪਣਾ ਬੈੜ ਦੇ ਵਿੱਚ ਬਹੁਤ ਆ। ਬਾਕੀ ਦੁੱਧ ਦਾ ਰਿਕਾਰਡ ਵੀ ਬਾਈ ਨੇ ਚੰਗਾ ਦੱਸਿਆ। ਤੇ ਮੁੱਲ ਇਹਦਾ ਹੀ ਫੋਨ ਤੇ ਹੋ ਜੂ ਬਾਈ?
ਹਾਂ, ਇਹਦਾ ਵੀ ਫੋਨ ਤੇ ਕਰਾਂ।
ਠੀਕ ਆ, ਮੁੱਲ ਆ ਬਾਈ ਕਹਿੰਦਾ ਇਹਦਾ ਵੀ ਫੋਨ ਤੇ ਹੋ ਜੂਗਾ। ਮੁੱਲ ਆ ਜਿਹੜਾ ਬੈਡ ਦੇ ਹਿਸਾਬ ਨਾਲ ਜਾਇਜ਼ ਹੀ ਹੋਊਗਾ। ਮੋੜ ਲਿਆ ਬਾਈ। ਕੱਦ ਕੁੱਦ ਫੁੱਲ ਆ ਬਾਈ, ਚਮਕ ਚਮਕ ਚੰਗੀ ਆ, ਥਣ ਬੜਾ ਚੰਗਾ, ਮੁੱਠੀ ਵਾਲਾ ਥਣ ਲੱਗਿਆ, ਕੱਲਾ ਕੱਲਾ ਥਣ ਬਾਈ। ਠੰਡੀ,
ਇੱਕ ਥੋੜਾ ਜਿਹਾ ਪੱਕਾ ਮੰਨਦੀ ਆ ਡਾਕਟਰ ਇਹ, ਉਹਦਾ ਕਰਕੇ।
ਅੱਛਾ ਠੰਡੀ ਆਉ?
ਹਾਂ, ਠੰਡੀ ਸੀਲ ਆਪਾਂ ਕਿਵੇਂ ਮਰਜ਼ੀ ਥਣ ਖਿੱਚੀ ਚੱਲ।
ਠੀਕ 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 ਠੀਕ। ਠੰਡੀ ਸੀਲ ਬਾਈ ਕਹਿੰਦਾ ਪੂਰੀ ਆ, ਜਿਵੇਂ ਮਰਜ਼ੀ ਥਣ ਖਿੱਚੀ ਚੱਲ, ਕੋਈ ਚੱਕਰ ਹੀ ਨਹੀਂ। ਨਗ ਭਰਾ ਕੋਲੇ ਸੀਗੇ ਬਾਈ ਤਿੰਨ, ਤਿੰਨੇ ਹੀ ਦਿਖਾਤੇ। ਕਿਸੇ ਵੀਰ ਦੇ ਤਿੰਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਤੇ ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।